ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਧੀਮਾਨ
ਤੇ ਮੈਂ ਜਿੰਦੀ ਮਰ ਜਾਣੀ।
ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੈਰ ਰਾਜਸਥਾਨ ਦੀ ਦੇ ਵਿੱਚ।
ਬਿਲਕੁਲ, ਸੈਰ ਰਾਜਸਥਾਨ ਦੀ ਲੈ ਕੇ ਹਾਜ਼ਰ ਹੋ ਗਏ ਆ। ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਖੂਬਸੂਰਤ ਸੁਸਾਇਟੀ, ਤੇ ਇਸ ਖੂਬਸੂਰਤ ਸੁਸਾਇਟੀ ਦੇ ਦਰਸ਼ਨ ਕਰਾਉਣ ਨੂੰ ਅਸੀਂ ਤਾਂ ਪਹੁੰਚ ਗਏ ਹਾਂ ਦਰਵਾਜ਼ੇ ਤੇ। ਦੋਸਤੋ, ਚੱਲਦੇ ਆ ਅੰਦਰ ਤੇ ਕਰਾਉਣੇ ਆ ਇਸ ਖੂਬਸੂਰਤ ਸੁਸਾਇਟੀ ਦੇ ਤੁਹਾਨੂੰ ਵੀ ਦਰਸ਼ਨ। ਆ ਜਾਓ, ਤੇ ਦੋਸਤੋ, ਇੰਟਰ ਹੋ ਗਏ ਅਸੀਂ ਇਸ ਸੁਸਾਇਟੀ ਦੇ ਵਿੱਚ ਤੇ ਹੁਣ ਦੇਖ ਸਕਦੇ ਕਿ ਵਾਈਡ ਰੋਡ ਜਿਹੜੀ ਕਿੰਨੀ ਆ।
ਆਜੋ ਚੱਲੀਏ।
ਇਹ ਇੰਨੀਆਂ ਵਾਈਡ ਰੋਡ ਜਿਹੜੀਆਂ ਆ ਆਪਣੇ ਉੱਥੇ ਆਪਾਂ ਜਿਹੜੀ ਕਿਹੜੀਆਂ ਨਾ ਮੇਨ ਸੜਕਾਂ ਹੁੰਦੀਆਂ ਉਹ ਵੀ ਨਹੀਂ ਬਣਾਈਆਂ ਹੁੰਦੀਆਂ, ਤੇ ਇਹ ਇੱਕ ਸੁਸਾਇਟੀ ਦੀ ਸੜਕ ਆ, ਕਿੰਨੀ ਖੂਬਸੂਰਤ ਚੌੜੀ ਰੱਖ ਕੇ ਬਣਾਈ ਆ। ਸਾਈਡਾਂ ਤੇ ਪੈਦਲ ਚੱਲਣ ਵਾਸਤੇ ਜਿਹੜਾ ਆ ਉਹ ਵੀ ਏਰੀਆ ਬਣਾਇਆ ਹੋਇਆ, ਜਿਹੜੇ ਲੋਕ ਪੈਦਲ ਚੱਲਣ। ਕਿੰਨੀ ਖੂਬਸੂਰਤੀ ਦੇ ਨਾਲ ਇਸ ਨੂੰ ਜਿਹੜਾ ਡਿਜ਼ਾਈਨ ਕੀਤਾ ਹੋਇਆ ਆ। ਕੋਠੀਆਂ ਵਿੱਚ ਹੈਗੀਆਂ ਆ ਮੈਜੋਰਟੀ ਆਫ, ਤੇ ਉਹ ਵੀ ਦੇਖ ਲਓ। ਇਹ ਰਾਜਸਥਾਨ ਦੇ ਨਜ਼ਾਰੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸ਼੍ਰੀ ਗੰਗਾਨਗਰ ਦੇ। ਬਾਹਰ ਤੋਂ ਨਿਕਲ ਕੇ ਆ ਸੂਰਤਗੜ੍ਹ ਰੋਡ ਦੇ ਉੱਪਰ ਇਹ ਨਜ਼ਾਰੇ ਤੇ ਬਣ ਰਹੀ ਆ ਸੁਸਾਇਟੀ। ਤੇ ਇੱਧਰਲੇ ਪਾਸੇ ਜੇ ਆਪਾਂ ਤੁਹਾਨੂੰ ਵਾਪਸੀ ਦੇ ਵਿੱਚ ਵੀ ਦਿਖਾ ਲਾਂਗੇ ਕਿ ਕਿੰਨੇ ਵੱਡੀਆਂ ਵੱਡੀਆਂ ਇਹ ਜਿਹੜੀਆਂ ਕੋਠੀਆਂ ਜਿਹੜੀਆਂ ਬਣਾਈਆਂ ਹੋਈਆਂ ਆ, ਇਸ ਅਮੇਜ਼ਿੰਗ। ਤੇ ਜੇਕਰ ਆਪਾਂ ਗੱਲ ਕਰੀਏ Chandigarh ਦੀ ਜਾਂ ਸਰਾਊਂਡਿੰਗ ਏਰੀਏ ਮੋਹਾਲੀ ਦੀ ਗੱਲ ਕਰ ਲਈਏ ਜਾਂ ਪੰਚਕੁਲਾ ਤੇ ਜਾਂ ਜ਼ੀਰਕਪੁਰ, ਇੱਦਾਂ ਦੀਆਂ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਕੁਛ ਵੀ ਦੇਖਣ ਨੂੰ ਉੱਥੇ ਮਿਲੂਗਾ। ਚਲੋ ਠੀਕ ਹੈ, Chandigarh ਮੇਨ ਦੇ ਵਿੱਚ ਆਪਾਂ ਨੂੰ ਇਹ ਰੋਡਾਂ ਵੀ ਮਿਲ ਜਾਣਗੀਆਂ ਤੇ ਇੱਦਾਂ ਦੀਆਂ ਖੂਬਸੂਰਤ ਕੋਠੀਆਂ ਵੀ ਦੇਖਣ ਨੂੰ ਮਿਲ ਜਾਣਗੀਆਂ। ਬਟ ਜੇ ਆਪਾਂ ਗੱਲ ਕਰੀਏ ਰਾਜਸਥਾਨ ਦੀ, ਤੇ ਰਾਜਸਥਾਨ ਜਿੱਦਾਂ ਅਸੀਂ ਗੱਲ ਕੀਤੀ ਸੀ ਪਹਿਲਾਂ ਹੀ ਪਹਿਲੇ ਐਪੀਸੋਡ ਦੇ ਵਿੱਚ ਕਿ ਜਦੋਂ ਰਾਜਸਥਾਨ ਦੀ ਦਿਮਾਗ ਦੇ ਵਿੱਚ ਸਾਡੀ ਗੱਲ ਆਉਂਦੀ ਨਾ ਰਾਜਸਥਾਨ, ਤੇ ਉੱਥੋਂ ਆਪਾਂ ਨੂੰ ਇਹ ਲੱਗਦਾ ਕਿ ਬਹੁਤ ਇੱਕ ਪਛੜਿਆ ਹੋਇਆ ਸਟੇਟ ਆ ਤੇ ਜਿੱਥੇ ਕੋਈ ਡਿਵੈਲਪਮੈਂਟ ਨਹੀਂ ਹੈਗੀ। ਤੇ ਹੁਣ ਤੁਹਾਨੂੰ ਇਹ ਡਿਵੈਲਪਮੈਂਟ ਜਿਹੜੀ ਅਸੀਂ ਧੁਰ ਤੱਕਰ ਦਿਖਾਲਦੇ ਹਾਂ ਕਿ ਕੋਠੀਆਂ ਜਿਹੜੀਆਂ, ਆਹ ਜਿਹੜੀ ਕੋਠੀ ਆ ਦੋਸਤੋ, ਇਹ ਅਸੀਂ ਅੰਦਰੋਂ ਵੀ ਦੇਖ ਕੇ ਗਏ ਸੀਗੇ ਜਦੋਂ ਅਸੀਂ ਸ਼ੂਟਿੰਗ ਕਰਨ ਵਾਸਤੇ ਇਹਨੂੰ ਦੇਖ ਰਹੇ ਸੀਗੇ। ਅੰਦਰੋਂ ਬਹੁਤ ਘੁੰਮ ਕੇ ਇੱਕ ਵਾਰੀ ਫੇਰ ਨਜ਼ਾਰਾ ਦਿਖਾਲਦੇ ਕਿ ਇੱਕ ਇੱਕ ਕੋਠੀ ਜਿਹੜੀ ਆ ਨਾ, ਹੁਣ ਤੁਸੀਂ ਇਹਦਾ ਸਾਈਜ਼ ਦੇਖੋ ਕਿ ਇੰਨਾ ਵੱਡਾ ਸਾਈਜ਼ ਜਿਹੜਾ ਆ, ਕਿੰਨੇ, ਜੇ Chandigarh ਦੀ ਗੱਲ ਕਰੀਏ ਤੇ ਕਿੰਨੇ ਕੁ ਕਰੋੜ ਦੀ ਇਹ ਕੋਠੀ ਹੋਊਗੀ। ਜੇ ਆਹ ਹੀ ਚੀਜ਼ ਤੁਸੀਂ ਦੇਖੋ ਕਿ ਜ਼ੀਰਕਪੁਰ ਦੇ ਵਿੱਚ ਬਣੀ ਹੁੰਦੀ ਤਾਂ ਜ਼ੀਰਕਪੁਰ ਦਾ ਕਿਤੇ ਉਹਦੀ ਪ੍ਰਾਈਸ ਜਿਹੜੀ ਜ਼ੀਰਕਪੁਰ ਦੀ ਬਹੁਤ ਹੀ ਹਾਈ ਹੋ ਜਾਣੀ। ਹੁਣ ਦੇਖ ਲਓ, ਇੱਥੇ ਸਾਰੇ ਪਾਸੇ ਰੋਡਾਂ ਜਿਹੜੀਆਂ ਹੈਗੀਆਂ ਇਹਨਾਂ ਨੇ ਐਨ first class world class standard ਦੀ ਇਹਨਾਂ ਨੇ ਰੋਡਾਂ ਬਣਾਈਆਂ ਆ। ਉਸ ਤੋਂ ਬਾਅਦ ਜਿਹੜੀਆਂ ਆ ਡਿਵੈਲਪਮੈਂਟ ਜਿਹੜੀ ਆ ਇਹਨਾਂ ਨੇ ਕਰਨੀ ਸ਼ੁਰੂ ਕੀਤੀ ਆ, ਨਾਲ ਦੇ ਨਾਲ ਡਿਵੈਲਪਮੈਂਟ ਵੀ ਹੋ ਗਈ ਆ। ਬਟ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਪਲਾਟ ਸਾਈਜ਼ ਦੇਖੋ, ਜਿੱਥੇ ਤੱਕ ਮੈਨੂੰ ਲੱਗਦਾ ਹੈ ਇੱਕ ਪਲਾਟ ਆ ਤੇ ਇਹਦਾ ਸਾਈਜ਼ ਦੇਖੋ ਕਿੰਨਾ ਵੱਡਾ ਆ, ਤੇ ਕੋਠੀਆਂ ਦੇ ਸਾਈਜ਼ ਜਿਹੜੇ ਆ ਇਸ ਅਮੇਜ਼ਿੰਗ, ਇੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਹੈਗੀਆਂ ਦੋਸਤੋ, ਹੁਣ ਇੱਥੇ ਸਾਹਮਣੇ ਜਿਹੜੀ ਆ, ਇਹਦੇ ਵਿੱਚ 3 ਤੋਂ ਲੈ ਕੇ 6 ਨੰਬਰ ਆ, ਸਿਰਫ 3 ਕੋਠੀਆਂ ਆ ਇੱਕ ਸਟਰੀਟ ਦੇ ਵਿੱਚ ਇੱਕ ਪਾਸੇ। ਅੱਗੇ ਵੀ ਚੱਲਦੇ ਆ ਤਾਂ ਅੱਗੇ ਵੀ ਤੁਹਾਨੂੰ ਦਿਖਾਲਦੇ ਆ ਕਿ ਇੱਧਰਲੇ ਪਾਸੇ ਵੀ ਆਪਾਂ ਜੇ ਖੜਾ ਕਰਕੇ ਕਾਰ ਨੂੰ ਜਿਹੜਾ ਆ ਦਿਖਾਲ ਦਈਏ। ਆਹ ਜਿਹੜੀ ਸੀਮਿੰਟ ਦੀ ਹਜੇ ਇਹ ਬਣੀ ਹੋਈ ਆ, ਤੇ ਹੁਣ ਦੇਖੋ ਕਿ ਜਦੋਂ ਇਹਦਾ ਰੰਗ ਰੂਪ ਬਣ ਗਿਆ ਤੇ ਇਸ ਕੋਠੀ ਨੇ ਕਿੰਨਾ ਕੁ ਅਮੇਜ਼ਿੰਗ ਬਣਨਾ ਆ। ਇਸ ਟਾਈਮ ਜਿਹੜੀ ਹੈਗੀ ਆ ਹਾਫ ਫਿਨਿਸ਼ ਆਪਾਂ ਕਹਿ ਲਈਏ, ਕਹਿ ਸਕਦੇ ਹਾਂ ਕਿ ਹਜੇ ਅੱਧੀ ਬਣੀ ਆ, ਕਿਉਂਕਿ ਇਹਦੇ ਉੱਤੇ ਇਹਦਾ ਰੰਗ ਵਗੈਰਾ ਕਰਨੇ ਵਾਲਾ ਆ। ਤੇ ਜਦੋਂ ਇਹ ਦੋਸਤੋ ਸੁਸਾਇਟੀ ਪੂਰੀ ਬਣ ਕੇ ਕੰਪਲੀਟ ਹੋ ਗਈ ਆ ਤੇ ਕਿੰਨੀ ਕੁ ਇਹ ਖੂਬਸੂਰਤ ਹੋਊਗੀ। ਤੇ ਉਮੀਦ ਕਰਦੇ ਹਾਂ ਜੇ ਨੈਕਸਟ ਈਅਰ ਆਪਾਂ ਆਏ ਆ ਤੇ ਤਦ ਤੱਕ ਇਹ ਡਿਵੈਲਪਮੈਂਟ ਜਿਹੜੀ ਹੈਗੀ ਆ ਬਣ ਕੇ ਹੋ ਗਈ ਹੋਊਗੀ ਫਿਨਿਸ਼। ਜੇ ਫਿਨਿਸ਼ ਨਹੀਂ ਹੈਗੀ ਆ ਤੇ ਮੈਜੋਰਟੀ ਆਫ ਜਿਹੜਾ ਪ੍ਰੋਜੈਕਟ ਹੈਗਾ ਆ ਉਹ ਕੰਪਲੀਟ ਜ਼ਰੂਰ ਹੋਊਗਾ। ਕਿ ਜਿੱਦਾਂ ਪਹਿਲਾਂ ਮੈਂ ਕਿਹਾ ਕਿ ਇੱਕ ਇੱਕ ਪਾਸੇ ਜਿਹੜੀ ਆ ਸਟਰੀਟ ਆ, ਉਹਦੇ ਉੱਤੇ ਤਿੰਨ ਤਿੰਨ ਸਾਈਡ ਵਾਲੀਆਂ ਤੇ ਕੋਠੀਆਂ ਆ। ਤੇ ਹੁਣ ਦੋਸਤੋ ਇਸ ਰੋਡ ਦੇ ਨਜ਼ਾਰੇ ਦੇਖੋ। ਚਾਰ ਚੁਫੇਰੇ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਰੋਡਾਂ ਜਿਹੜੀਆਂ ਆ ਬਹੁਤ ਹੀ ਖੂਬਸੂਰਤ ਬਣੀਆਂ, ਤੇ ਜੇ ਇੱਧਰਲੇ ਪਾਸੇ ਜਿਹੜਾ ਪਾਰਕ ਵੀ ਬਣਿਆ ਹੋਇਆ ਆ ਜਿੱਥੇ ਲੱਗਾ ਹੋਇਆ ਆ, ਇੱਧਰ ਨੂੰ ਵੀ ਆਪਾਂ ਮੁੜ ਕੇ ਦਿਖਾਲਦੇ ਆ, ਕਿਉਂਕਿ ਇੱਧਰਲੀ ਪਾਸਾ ਜਿਹੜਾ ਹਜੇ ਡਿਵੈਲਪ ਹੋ ਰਿਹਾ ਆ। ਤੇ ਸਾਈਜ਼ ਜਿਹੜੇ ਕੋਠੀਆਂ ਦੇ ਆ ਨਾ, ਇਹ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਜਿੱਦਾਂ ਇੱਕ ਪੈਲਸ ਹੁੰਦੇ ਆ। ਇੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਤੁਸੀਂ ਦੋਸਤੋ ਦੇਖ ਕੇ ਕਹੋਗੇ ਕਿ ਅਸੀਂ ਕਿਸੇ ਇੰਨੀ ਕੁ ਮਹਿੰਗੀ ਥਾਂ ਤੇ ਆ ਗਏ। ਹੁਣ ਸਾਹਮਣੇ ਜਿਹੜੀ ਕੋਠੀ ਬਣ ਰਹੀ ਆ, ਹੁਣ ਸਾਈਜ਼ ਦੇਖੋ ਦਾ। ਇੱਧਰਲਾ ਪਾਸਾ ਜਿਹੜਾ ਹਜੇ ਡਿਵੈਲਪ ਹੋ ਰਿਹਾ ਆ, ਪਰ ਰੋਡਾਂ ਫਿਰ ਵੀ ਦੇਖ ਲਓ ਬਣੀਆਂ ਹੋਈਆਂ ਆ। ਇਹ ਨਹੀਂ ਕਿ ਡਿਵੈਲਪਮੈਂਟ ਸ਼ੁਰੂ ਹੋਈ ਉਹ ਤੇ ਰੋਡਾਂ ਨਹੀਂ ਬਣੀਆਂ। ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਆ ਕਿ ਜੋ ਕੋਈ ਵੀ ਡਿਵੈਲਪਮੈਂਟ ਹੈਗੀ ਆ, ਸਭ ਤੋਂ ਪਹਿਲਾਂ ਰੋਡ ਦਾ ਸਾਈਜ਼ ਜਿਹੜਾ ਆ ਉਹ ਤੇ ਪਾਈਪ ਵਰਕ ਜਿਹੜਾ ਹੈਗਾ ਆ ਉਹ ਅੰਡਰਗਰਾਊਂਡ ਹੋਣਾ ਚਾਹੀਦਾ। ਹੁਣ ਦੇਖੋ ਕਿੰਨੇ ਆ ਕੋਰਨਰ ਵਾਲੀ ਜਿਹੜੀ ਕੋਠੀ ਹੈ ਕਿ ਕਿੰਨੀ ਖੂਬਸੂਰਤ ਆ, ਬਹੁਤ ਹੀ ਸ਼ਾਨਦਾਰ ਬਣੀ ਹੋਈ ਆ। ਤੇ ਸਾਈਜ਼ ਜਿਹੜਾ ਰੋਡ ਦਾ ਆ ਨਾ, ਦੇਖੋ ਤੁਸੀਂ ਨਜ਼ਾਰੇ ਵਾਲੀ ਗੱਲ ਆ ਕਿ Chandigarh ਦੇ ਵਿੱਚ ਜਿਹੜੀਆਂ ਆਮ ਰੋਡਾਂ ਆ ਉਹ ਵੀ ਮੈਨੂੰ ਲੱਗਦਾ ਕਿ ਇਹਦੇ ਨਾਲੋਂ ਘੱਟ ਹੀ ਸਾਈਜ਼ ਹੋਣਾ ਆ, ਬਟ ਇੱਥੇ ਜਿਹੜੀ ਇਸ ਸੁਸਾਇਟੀ ਦੀਆਂ ਰੋਡਾਂ ਜਿਹੜੀਆਂ ਆ ਤੇ ਕਿੰਨੀਆਂ ਖੁੱਲੀਆਂ, ਜੇ ਸਾਈਡਾਂ ਤੇ ਕਾਰਾਂ ਵੀ ਤੁਸੀਂ ਪਾਰਕ ਕਰ ਲਓ ਤੇ ਫਿਰ ਵੀ ਖੁੱਲੇ ਡੁੱਲੇ ਜਿਹੜੇ ਆ ਨਾ ਇਹ ਕਾਰਾਂ ਦੋਨੇ ਚੱਲ ਸਕਦੀਆਂ ਆ, ਆਉਣ ਜਾਣ ਵਾਸਤੇ ਕੋਈ ਦਿੱਕਤ ਨਹੀਂ ਹੈਗੀ। ਬਹੁਤ ਹੀ ਖੂਬਸੂਰਤ ਨਜ਼ਾਰਾ ਜਿਹੜਾ ਆ ਦੇਖਣ ਨੂੰ ਮਿਲ ਰਿਹਾ ਆ।
ਇਹ ਰੋਡ ਦੇ ਉੱਪਰ ਤੁਸੀਂ ਜਦੋਂ ਆਪਣੀ ਕਾਰ ਜਿੱਦਾਂ ਚਲਾ ਰਹੇ ਆ, ਗ੍ਰੀਨਰੀ ਚਲੋ ਬਹੁਤ ਹੱਦ ਤੱਕ ਆ, ਇੱਧਰਲੇ ਪਾਸੇ ਪਾਰਕ ਵੀ ਬਣੀ ਹੋਈ ਆ ਸੱਜੇ ਪਾਸੇ, ਤੇ ਦੇਖ ਕੇ ਹੀ ਆਨੰਦ ਆਉਂਦਾ ਆ, ਦਿਲ ਖੁਸ਼ ਹੁੰਦਾ ਆ ਕਿ ਬੱਚਿਆਂ ਵਾਸਤੇ ਵੀ ਪਾਰਕ ਬਣੀ ਹੋਈ ਆ ਤੇ ਇੱਥੇ ਸੈਰ ਕਰਨ ਵਾਸਤੇ। ਹੁਣ ਇੱਦਾਂ ਦੇ ਥਾਂ ਦੇ ਉੱਤੇ ਤੁਸੀਂ ਰਹੋਗੇ ਤਾਂ ਦੇਖਦੇ ਹਾਂ ਕਿ ਆਪਾਂ ਜਿਹੜੀ ਓਨਰ ਆ ਇੱਥੇ ਦਾ, ਜੇ ਉਹਨੂੰ ਪੁੱਛ ਕੇ ਤਾਂ, ਕਿਉਂਕਿ ਇਸ ਟਾਈਮ ਅਸੀਂ ਜਿਹੜੀ ਹੈਗੀ ਆ ਕਵਰੇਜ ਕਰ ਰਹੇ ਆ, ਬਟ ਜਿਹੜਾ ਓਨਰ ਆ ਉਹ ਤੋਂ ਪੁੱਛ ਕੇ ਜਿਹਦੇ ਪਾਰਕ ਦੀ ਵੀ ਆਪਾਂ ਫੁਟੇਜ ਕੱਢ ਸਕੀਏ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਤਾਂ ਦੋਸਤੋ, ਜਿਵੇਂ ਕਿ ਤੁਹਾਡੇ ਨਾਲ ਅਸੀਂ ਵਾਅਦਾ ਕੀਤਾ ਸੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਸੁਸਾਇਟੀ ਹੈ ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਉਹ ਤੁਹਾਨੂੰ ਵਿਖਾਵਾਂਗੇ। ਤਾਂ ਜੀ
ਬਿਲਕੁਲ ਪ੍ਰਦੀਪ, ਆਪਾਂ ਦੋਸਤਾਂ ਦੇ ਨਾਲ ਵਾਅਦਾ ਤਾਂ ਨਹੀਂ ਕੀਤਾ ਸੀਗਾ, ਬਟ ਇਹ ਜ਼ਰੂਰ ਕਿਹਾ ਸੀਗਾ ਕਿ ਜੇ ਸਾਨੂੰ ਪਰਮਿਸ਼ਨ ਮਿਲਦੀ ਆ ਕੋਸ਼ਿਸ਼ ਕਰਾਂਗੇ ਕਿ ਉਹ ਸੁਸਾਇਟੀ ਜਿਹੜੀ ਹੈਗੀ ਆ ਇਹਨਾਂ ਦੇ ਨਾਲ ਆਪਾਂ ਦੋਸਤਾਂ ਦੇ ਸ਼ੇਅਰ ਕਰਾਂਗੇ।
ਕੋਸ਼ਿਸ਼ ਕਰਾਂਗੇ।
ਤੇ ਦੋਸਤੋ, ਸੁਸਾਇਟੀ ਜਿਹੜੀ ਆ, ਆਪਾਂ ਜੇ ਰਾਜਸਥਾਨ ਦੀ ਗੱਲ ਕਰੀਏ ਜਾਂ ਗੰਗਾਨਗਰ ਦੀ ਗੱਲ ਕਰੀਏ ਤੇ ਸੋਚ ਵਿੱਚ ਵੀ ਨਹੀਂ ਹੋਊਗੀ ਪੰਜਾਬ ਵਾਲੇ ਦੋਸਤਾਂ ਦੇ, Chandigarh ਤਾਂ ਦੂਰ ਦੀ ਗੱਲ ਆ, ਵੀ ਇੱਦਾਂ ਦੀ ਸੁਸਾਇਟੀ ਜਿਹੜੀ ਹੈਗੀ ਆ ਇੱਥੇ ਗੰਗਾਨਗਰ ਵਿੱਚ ਸਾਨੂੰ ਮਿਲੂਗੀ ਦੇਖਣ ਨੂੰ।
ਜੀ ਜੀ ਜੀ
ਜੇ ਇੱਧਰ ਨੂੰ ਅਸੀਂ ਗੱਲ ਕਰੀਏ, ਰਮਨ ਨੂੰ ਕਹੀਏ ਕਿ ਜਿਹੜਾ ਝਾਤੀ ਮਰਾ ਦਿਓ ਇਹਨਾਂ ਦੀਆਂ ਰੋਡਾਂ ਦੀਆਂ, ਤੇ ਪ੍ਰਦੀਪ ਸੁਸਾਇਟੀ ਜਿਹੜੀ ਹੈ ਨਾ ਬਣਨ ਤੋਂ ਪਹਿਲਾਂ ਹੀ ਰੋਡਾਂ ਬਣ ਗਈਆਂ, ਲੇਆਊਟ ਰੋਡਾਂ ਦੀ ਜਿਹੜੀ ਆ, ਹਰ ਇੱਕ ਸਟਰੀਟ ਇੰਨੀ ਖੁੱਲ੍ਹੀ ਆ, ਦੇਖ ਕੇ ਜਦੋਂ ਐਂਟਰੀ ਹੁੰਦੀ ਆ ਨਾ, ਕਿਉਂਕਿ ਗੇਟ ਆਪਾਂ ਗੇਟ ਦੀ ਐਂਟਰੀ ਵੀ ਦਿਖਾ ਲੈਣੀ ਆ, ਕਿਉਂਕਿ ਆਪਾਂ ਪਹਿਲਾਂ ਐਂਟਰੀ ਕਰਕੇ ਸਿਕਿਉਰਿਟੀ ਦੇ ਨਾਲ ਗੱਲ ਕਰਕੇ ਤੇ ਅੰਦਰ ਆਏ ਆ।
ਜੀ।
ਤੇ ਇੱਧਰਲੇ ਪਾਸੇ ਪਾਰਕ ਜਿਹੜੀ ਆ ਨਾ, ਸਭ ਤੋਂ ਵੱਡੀ ਚੀਜ਼ ਖੂਬਸੂਰਤ ਪ੍ਰਦੀਪ ਮੈਨੂੰ ਇਸ ਪਾਰਕ ਦੀ ਲੱਗੀ ਆ ਕਿ ਖੂਬਸੂਰਤ ਖੁੱਲ੍ਹਾ। ਮੈਂ ਮੋਹਾਲੀ ਦੇ ਵਿੱਚ ਵੀ ਆਪਾਂ ਉੱਧਰ ਵੀ ਰਹੇ ਆ ਤੇ ਆਪਾਂ ਜ਼ੀਰਕਪੁਰ ਵਿੱਚ ਹੀ ਹੈਗੇ ਆ, ਬਟ ਇੰਨਾ ਖੂਬਸੂਰਤ ਤੇ ਇੱਕ ਹਰਾ ਭਰਾ ਪਾਰਕ ਜਿਹੜਾ ਆ, ਇਹਦੇ ਵਿੱਚ ਹੁਣ ਸਵੇਰ ਨੂੰ ਤੁਸੀਂ ਆਵੋ ਜਾਂ ਸ਼ਾਮ ਨੂੰ ਇੱਥੇ ਸੈਰ ਕਰਨ ਆਵੋ ਤਾਂ ਕਿੱਦਾਂ ਦਾ ਇੱਥੇ ਵਧੀਆ ਫੀਲ ਹੋਊਗਾ।
ਜੀ ਜੀ ਸੈਰ ਕਰੋ, ਬਿਲਕੁਲ ਬੰਦਾ ਤਰੋ ਤਾਜ਼ਾ ਹੋ ਜਾਂਦਾ ਜੀ।
ਬਿਲਕੁਲ। ਤੇ ਬੱਚਿਆਂ ਦੇ ਖੇਡਣ ਨੂੰ ਪਾਰਕ ਵੀ ਬਹੁਤ ਖੂਬਸੂਰਤ ਆ। ਜਿਹੜੀ ਲੋਨ ਆ ਥੱਲੇ ਘਾਹ ਦੇਖੋ, ਲਸ਼ ਲਸ਼ ਕਰਦਾ ਘਾਹ ਆ, ਤੇ ਸਫਾਈ ਦੇਖ ਲਓ ਹਰ ਪਾਸੇ, ਜਿਹੜੀਆਂ ਫੁੱਟਪਾਥ ਬਣਾਏ ਹੋਏ ਆ ਬਹੁਤ ਹੀ ਖੂਬਸੂਰਤ ਆ। ਤੇ ਦੇਖ ਕੇ ਜਿੱਦਾਂ ਕਹਿੰਦੇ ਹੁੰਦੇ ਨਾ, ਰੂਹ ਬੰਦੇ ਦੀ ਨਾ ਖੁਸ਼ ਹੁੰਦੀ ਇੱਥੇ ਕਿ ਜੇ ਸਵੇਰ ਨੂੰ ਜਾਂ ਈਵਨਿੰਗ ਟਾਈਮ ਤੁਸੀਂ ਇੱਥੇ ਸੈਰ ਕਰਕੇ ਜਾ ਕੇ, ਮੈਨੂੰ ਤਾਂ ਲੱਗਦਾ ਕਿ ਇੱਥੋਂ ਨਿਕਲ ਕੇ ਜਾ ਕੇ ਜੇ ਸਾਨੂੰ ਕਿੰਨੀ ਕੁ ਖੂਬਸੂਰਤ ਨੀਂਦ ਆਉਂਦੀ ਹੋਊਗੀ।
ਬਿਲਕੁਲ।
ਬਹੁਤ ਹੀ ਸਾਰੇ ਪਾਸੇ ਦੀ ਤੁਹਾਨੂੰ ਘੁੰਮ ਕੇ ਜਿਹੜੀ ਹੈਗੀ ਆਪਾਂ ਸੈਰ ਜ਼ਰੂਰ ਕਰਾਉਂਦੇ ਆ। ਧੁੱਪ ਕਾਫੀ ਸੀਗੀ, ਬਟ ਧੁੱਪ ਦੇ ਬਾਵਜੂਦ ਵੀ ਤੁਹਾਡੇ ਨਾਲ ਅਸੀਂ ਵਾਅਦਾ ਨਹੀਂ ਬਟ ਕਿਹਾ ਜ਼ਰੂਰ ਸੀਗਾ ਕਿ ਹਾਂਜੀ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਨੂੰ ਇਹ ਖੂਬਸੂਰਤ ਜਿਹੜਾ ਪਾਰਕ ਹੈਗੀ ਆ ਇਸ ਸੁਸਾਇਟੀ ਦੀ, ਉਹ ਵੀ ਤੇ ਸੁਸਾਇਟੀ ਜਿਹੜੀ ਆ, ਹੁਣ ਤੁਸੀਂ ਇਸ ਪਾਰਕ ਨੂੰ ਦੇਖ ਕੇ ਇਮੈਜਿਨ ਕਰ ਸਕਦੇ ਹੋ ਕਿ ਸੁਸਾਇਟੀ ਇਹ ਜਦੋਂ ਬਣ ਕੇ ਫਿਨਿਸ਼ ਹੋਊਗੀ ਤੇ ਕਿੰਨੀ ਕੁ ਖੂਬਸੂਰਤ ਹੋਊਗੀ।
ਜੀ।
ਹਾਂ ਪ੍ਰਦੀਪ।
ਅੱਛਾ, ਸਪ੍ਰਿੰਕਲਿੰਗ ਵਾਟਰ ਟੈਕਨੀਕ ਦਾ ਇਸਤੇਮਾਲ ਹੋ ਰਿਹਾ ਹੈ, ਕਿਉਂਕਿ ਰਾਜਸਥਾਨ ਪਾਣੀ ਨੂੰ ਲੈ ਕੇ ਬਹੁਤ ਜ਼ਿਆਦਾ ਸੈਂਸਿਟਿਵ ਹੈ, ਪਾਣੀ ਘੱਟ ਹੈ, ਸੋਰਸਿਸ ਵੀ ਘੱਟ ਨੇ ਪਾਣੀ ਦੇ, ਪਰ ਫਿਰ ਵੀ ਕਿੰਨੀ ਅੱਛੇ ਢੰਗ ਦੇ ਨਾਲ ਇਸ ਪਾਰਕ ਨੂੰ ਮੇਨਟੇਨ ਕੀਤਾ ਹੋਇਆ।
ਬਿਲਕੁਲ, ਯੈਸ, ਬਿਲਕੁਲ। ਬਿਲਕੁਲ।
ਬੱਚਿਆਂ ਦੇ ਖੇਡਣ ਦੇ ਲਈ ਸੁਖਾਵਾਂ ਮਾਹੌਲ ਹੈ, ਸਾਫ਼ ਸਫਾਈ ਬਹੁਤ ਅੱਛੀ ਹੈ।
ਤੇ ਜੇ ਪ੍ਰਦੀਪ ਆਪਾਂ ਨੇਚਰ ਦੀ ਗੱਲ ਕਰੀਏ ਨਾ, ਤੇ ਸਾਹਮਣੇ ਦੇਖ ਲਓ ਆਪਣੀ ਲੈਫਟ ਹੈਂਡ ਸਾਈਡ ਤੇ ਪਹਿਲਾਂ ਦਿਖਾ ਲੈ ਰਮਨ, ਇੱਕ ਨੇਚਰ ਦੇ ਨਾਲ ਜੁੜੀ ਹੋਈ ਚੀਜ਼, ਗੋਰੀਲਾ ਤੇ ਉਹਦਾ ਇੱਕ ਬੇਬੀ।
ਜੀ। ਜੀ। ਜੀ।
ਤੇ ਫਰੋਗ ਵੀ ਆ ਤੇ ਮਸ਼ਰੂਮਸ ਆ ਪਿੱਛੇ।
ਪਿੱਛੇ ਇੱਕ ਛੋਟਾ ਜਿਹਾ ਫਰੋਗ ਵੀ ਨਜ਼ਰ ਆ ਰਿਹਾ, ਮਸ਼ਰੂਮਸ ਨੇ,
ਇੱਕ ਜੇ ਪਿੱਛੇ ਐਂ ਦਿਖਾ ਲਈਏ ਤੇ ਇੱਕ ਚਲੋ ਰਮਨ ਇੱਧਰਲੇ ਪਾਸੇ ਆ ਗਿਆ। ਇਹ ਵੀ ਆਪਾਂ ਮੈਂ ਕਹਿਣਾ ਹੀ ਸੀਗਾ ਕਿ ਜਿਹੜੇ ਭਾਲੂ ਦੇਖ ਲਾ ਉੱਪਰ।
ਹਨੀ ਵਾਸਤੇ ਜਾ ਰਹੇ ਨੇ।
ਬਿਲਕੁਲ ਬਿਲਕੁਲ। ਤੇ ਇਹ ਖੂਬਸੂਰਤ ਚੀਜ਼ਾਂ ਦੇਖ ਕੇ ਹਰ ਇੱਕ ਦਾ ਮਨ ਜਿਹੜਾ ਹੈ ਨਾ, ਮੇਰੇ ਹਿਸਾਬ ਦੇ ਨਾਲ ਬਹੁਤ ਖੁਸ਼ ਹੁੰਦਾ ਹੋਊਗਾ।
ਪਾਰਕ ਦੇ ਵਿੱਚ ਛੋਟੇ ਛੋਟੇ ਬ੍ਰਿਜ ਬਣਾਏ ਗਏ ਨੇ, ਤਾਂ ਆਪਣੇ ਆਪ ਦੇ ਵਿੱਚ ਛੋਟੀਆਂ ਚਿੜੀਆਂ ਜੀ।
ਬਿਲਕੁਲ। ਚਿੜੀਆਂ ਜਿਹੜੀਆਂ ਆਹ ਚਿੜੀਆਂ ਜਿਹੜੀਆਂ ਨਾ, ਇਹ ਆਪਣੇ ਜਿਹੜੇ ਉਧਰਲੇ ਪਾਸੇ ਉਹ ਇਹ ਅਲੋਪ ਹੁੰਦੀਆਂ ਨਜ਼ਰ ਆ ਰਹੀਆਂ, ਬਟ ਇੱਥੇ ਇਹਨਾਂ ਦੇ ਦੇਖ ਲਾ ਕਿੰਨਾ ਆਨੰਦ ਘਾਹ ਦੇ ਉੱਤੇ ਮਾਰ ਰਹੀਆਂ ਆ।
ਜੀ।
ਬਹੁਤ ਹੀ ਖੂਬਸੂਰਤ ਲੱਗ ਰਹੀਆਂ ਆ।
ਜੀ।
ਇਹ ਚਿੜੀ ਜਿਹੜੀ ਉਧਰ ਪੰਜਾਬ ਦੇ ਵਿੱਚ ਦੇਖਣ ਨੂੰ ਬਹੁਤ ਹੀ ਘੱਟ ਹੋ ਗਈ ਆ।
ਅੱਗੇ ਆਮ ਹੁੰਦੀਆਂ ਸੀ ਜੀ।
ਬਿਲਕੁਲ।
ਅੱਗੇ ਅਸਲ ਦੇ ਵਿੱਚ ਉਦੋਂ ਜਦੋਂ ਮੋਬਾਈਲ ਨੈਟਵਰਕ ਨਹੀਂ ਸੀ ਹੁੰਦੇ, ਉਦੋਂ ਇਹ ਚਿੜੀਆਂ ਬਹੁਤ ਵੇਖਣ ਨੂੰ ਮਿਲਦੀਆਂ ਸੀਗੀਆਂ।
ਹੂੰ
ਘਰਾਂ ਦੇ ਵਿੱਚ ਵੀ ਕਈ ਵਾਰੀ ਇਹਨਾਂ ਨੇ ਆਲ੍ਹਣੇ ਲਾਏ ਹੋਣੇ।
ਹੂੰ
ਉਦੋਂ ਤਾਂ ਸ਼ਹਿਰਾਂ ਦੇ ਵਿੱਚ ਵੀ ਪਾਰਕ ਚੰਗੇ ਹੁੰਦੇ ਸੀਗੇ, ਪਰ ਹੁਣ ਸ਼ਹਿਰਾਂ ਦੇ ਵਿੱਚ ਪਾਰਕ ਆ ਜਿਹੜੇ ਉਹ ਘਾਹ ਦੀ ਜਗ੍ਹਾ ਮਿੱਟੀ ਜ਼ਿਆਦਾ ਹੈ ਤੇ ਮੇਨਟੇਨ ਨਹੀਂ ਹੋ ਰਹੇ।
ਬਿਲਕੁਲ। ਪ੍ਰਦੀਪ, ਇੱਕ ਗੱਲ ਦੇਖਣ ਨੂੰ ਤੈਨੂੰ ਵੀ ਲੱਗੀ ਹੋਊਗੀ ਕਿ ਸਫਾਈ ਜਿਹੜੀ ਆ ਨਾ, ਇੰਨੀ ਸਫਾਈ ਮੈਂ Chandigarh ਦੇ ਚਾਹੇ ਮੋਹਾਲੀ ਦੇ ਆਪਾਂ ਪਾਰਕ ਕਹਿ ਲਈਏ ਤੇ ਚਾਹੇ ਕਿਤੇ ਵੀ ਸਰਾਊਂਡਿੰਗ ਏਰੀਆ ਦੇ ਪਾਰਕਾਂ ਦੇ ਵਿੱਚ ਇੰਨੀ ਜਿਹੜੀ ਸਫਾਈ ਆ ਨਾ, ਮੈਂ ਨਹੀਂ ਦੇਖੀ।
ਜੀ।
ਤੇ ਜੇ ਰਮਨ ਨੂੰ ਕਹਾਂ, ਪਿਛਲੇ ਪਾਸੇ ਸਪ੍ਰਿੰਕਲਰਸ ਦੀ ਜਿਹੜੀ ਵਾਟਰਿੰਗ ਹੋ ਰਹੀ ਆ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਤਾਂ ਪਾਣੀ ਸੇਵ ਹੁੰਦਾ ਆ ਤੇ ਇੱਕ ਜਿਹੜਾ ਆ ਲੇਬਰ ਜਿਹੜੀ ਆ ਉਹਦੀ ਕੋਸਟਿੰਗ ਵੀ ਘੱਟ ਜਾਂਦੀ ਆ, ਕਿਉਂਕਿ ਜੇਕਰ ਪਾਣੀ ਇੰਨੇ ਵੱਡੇ ਲਾਅਨ ਨੂੰ ਦੇਣਾ ਹੋਵੇ ਤਾਂ ਬਹੁਤ ਲੇਬਰ ਚਾਹੀਦੀ ਆ, ਪਾਣੀ ਵੇਸਟੇਜ ਜਿਹੜੀ ਹੈ ਬਹੁਤ ਹੁੰਦੀ ਆ।
ਜੀ। ਹੂੰ। ਜੀ। ਜੀ।
ਤੇ ਇਧਰਲੇ ਪਾਸੇ ਪ੍ਰਦੀਪ ਮਿਸ ਕਰ ਲਿਆ ਆਪਾਂ ਜਿਹੜਾ ਬ੍ਰਿਜ ਬਣਿਆ ਹੋਇਆ ਆ।
ਜੀ।
ਹਜੇ ਮੇਰੇ ਖਿਆਲ ਧੁੱਪ ਦੇ ਕਾਰਨ ਕਰਕੇ ਜਾਂ ਕਿਸੇ ਵੀ ਰੀਜਨ ਕਰਕੇ ਪਾਣੀ ਇਹਦੇ ਵਿੱਚ ਥੱਲੇ ਨਹੀਂ ਪਾਇਆ ਹੋਇਆ।
ਛੱਡਿਆ ਨਹੀਂ ਹੋਇਆ। ਜੀ।
ਜੇ ਇੱਥੇ ਖੜੇ ਹੋ ਕੇ ਆਪਾਂ ਗੱਲ ਕਰੀਏ ਕਿ ਇਹਦੇ ਵਿੱਚ ਜਦੋਂ ਪਾਣੀ ਭਰਨਗੇ, ਸ਼ਾਇਦ ਜਿਹੜਾ ਹੈਗਾ ਆ ਕਿ ਇਹਦੇ ਵਿੱਚ ਫਿਸ਼ ਪੌਂਡ ਵੀ ਬਣਾ ਸਕਦੇ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇੱਕ ਜਾਨ ਪਾਉਂਦੀਆਂ ਆ ਇੱਦਾਂ ਦੇ ਪਾਰਕਾਂ ਦੇ ਵਿੱਚ।
ਜੀ।
ਤੇ ਜੇ ਰਮਨ ਨੂੰ ਕਹਾਂ, ਪਿਛਲੇ ਪਾਸੇ ਇੱਕ ਆਪਾਂ ਛੱਲੀ ਜਿਹਨੂੰ ਕਹਿ ਲਈਏ, ਉਹਦਾ ਵੀ ਇੱਕ ਸਟੈਚੂ ਬਣਾ ਕੇ ਲਾਇਆ ਹੋਇਆ ਆ।
ਜੀ।
ਤੇ ਦੂਸਰੇ ਪਾਸੇ ਜਾਵਾਂਗੇ, ਸ਼ਾਇਦ ਉਹਦੇ ਵਿੱਚ ਕੁਛ ਨਾ ਕੁਛ ਬਣਾਇਆ ਹੋਇਆ ਆ। ਮੈਨੂੰ ਲੱਗ ਰਿਹਾ ਕਿ ਦੂਜੇ ਪਾਸੇ ਉਹਦਾ ਕੋਈ ਫੇਸਿੰਗ ਉਹਨੂੰ ਦਿੱਤੀ ਹੋਈ ਆ।
ਅੱਛਾ, ਇੱਕ ਜਿਮ ਵੀ ਆਪਾਂ ਵੇਖ ਪਾ ਰਹੇ ਹਾਂ ਪਾਰਕ ਦੇ ਵਿੱਚ।
ਹਾਂ ਹਾਂ,
ਗ੍ਰੀਨ ਕਲਰ ਦਾ ਜਿਮ ਬਣਿਆ ਜੀ, ਸਾਰਾ ਇਕਵਿਪਮੈਂਟ ਨਵਾਂ, ਓਪਨ ਜਿਮ ਹੈ।
ਬਿਲਕੁਲ, ਓਪਨ ਜਿਮ।
ਤੇ ਸਭ ਤੋਂ ਵੱਡੀ ਗੱਲ ਇਹ ਆ, ਮੈਂ ਵਾਰ-ਵਾਰ ਇਹੀ ਕਹਿੰਦੀ ਆ ਕਿ ਸਫਾਈ ਜਿਹੜੀ ਆ ਨਾ ਤੇ ਹਰਿਆਲੀ ਜਿਹੜੀ ਆ, ਇਹ ਨਹੀਂ ਹੈਗੀ ਕਿ ਇਹ ਆਰਟੀਫਿਸ਼ਲ ਆ, ਰੀਲ ਦੇ ਵਿੱਚ ਲਾਉਣੇ ਆ।
ਜੀ। ਹੂੰ।
ਤੇ ਆ ਜਿਹੜੇ ਜਿੰਨੇ ਵੀ ਟਰੀਜ਼ ਹੈਗੇ ਆ, ਇਹ ਵੀ ਰੀਲ ਦੇ ਆ, ਇਹ ਕੋਈ ਫੇਕ ਨਹੀਂ ਹੈਗੇ।
ਜੀ।
ਤੇ ਇਹਨਾਂ ਦੀ ਗ੍ਰੀਨਰੀ ਜਿਹੜੀ ਆ ਨਾ, ਹਰ ਇੱਕ ਚੀਜ਼ ਨੂੰ ਕਲਰ ਕੋਡਿੰਗ ਦਿੱਤੀ ਆ। ਬਲੈਕ ਦੇਖੋ ਦੇਖੋ ਬਿਨ ਜਿਹੜੇ ਆ, ਸਫਾਈ ਤਾਂ ਰਹਿੰਦੀ ਆ ਕਿ ਆਹ ਕੂੜਾ ਪਾਉਣ ਵਾਸਤੇ ਇਹ ਰੱਖੇ ਹੋਏ ਆ।
ਜੀ।
ਭਾਵੇਂ ਇਹ ਸੁਸਾਇਟੀ ਹਜੇ ਜਿੱਦਾਂ ਜ਼ਿਆਦਾ ਬਸੋਂ ਦੇ ਵਿੱਚ ਨਹੀਂ ਹੈਗੀ, ਬਟ ਫਿਰ ਵੀ ਕਾਫੀ ਆਪਾਂ ਜੇ ਦੇਖਾਂਗੇ ਤੇ ਘਰ ਜਿਹੜੇ ਆ ਉਹ ਬਣ ਚੁੱਕੇ ਆ।
ਵੱਡੇ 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 ਘਰ ਆਪਾਂ ਕਹਿ ਸਕਦੇ ਆ ਜੀ, ਮਤਲਬ ਬੰਗਲਾ ਹੀ ਕਹਿ ਸਕਦੇ ਆ ਜਿਹਨੂੰ, ਐਦਾਂ ਦੇ ਘਰ ਇੱਥੇ ਬਣੇ ਹੋਏ ਆ।
ਬਿਲਕੁਲ। ਜੇ ਮੈਂ ਰਮਨ ਨੂੰ ਕਹਾਂ ਕਿ ਉਧਰਲੇ ਪਾਸੇ ਇੱਥੋਂ ਖੜਾ ਹੋ ਕੇ ਰਮਨ ਉਹ ਕੋਠੀ ਦਿਖਾ, ਉਹਦੇ ਉੱਤੇ ਵੀ ਕਿੰਨਾ ਖੂਬਸੂਰਤ ਪਲਾਂਟਸ ਲਗਾਏ ਗਏ ਆ। ਤੇ ਆਪਾਂ ਪਾਰਕ ਦੀ ਜਿਹੜੀ ਆ ਓਵਰਵਿਊ ਇਹਨਾਂ ਕੋਠੀਆਂ ਨੂੰ, ਸਵੇਰ ਨੂੰ ਉੱਠ ਕੇ ਸਿੱਧਾ ਪਾਰਕ ਦੇ ਵਿੱਚ ਨਿਗਾਹ ਜਾਊਗੀ, ਸ਼ਾਮ ਨੂੰ ਬਾਲਕਨੀ ਦੇ ਵਿੱਚ ਬੈਠ ਕੇ ਤੁਸੀਂ ਕਿੰਨਾ ਇੰਜੋਏ ਇੱਥੇ ਕਰੋਗੇ।
ਜੀ।
ਤੇ ਸਪੈਸ਼ਲੀ ਜਿਹੜਾ ਆਪਾਂ ਬਰਡਸ ਦੀ ਗੱਲ ਕਰੀਏ, ਚਿੜੀਆਂ ਦੀ, ਦੇਖੋ ਇੱਥੇ ਵੀ ਛੋਟੀਆਂ ਚਿੜੀਆਂ ਉਹ ਹੈਗੇ ਆ, ਬਾਕੀ ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਬਰਡਸ ਜਿਹੜੇ ਆ ਇੱਥੋਂ ਦੇਖਣ ਨੂੰ ਮਿਲ ਰਹੇ ਆ।
ਜੀ।
ਤੇ ਆਹ ਜਿਹੜੇ ਆਪਾਂ ਕਹਿ ਲਈਏ ਕਿ ਖਜੂਰਾਂ ਦੇ ਪਾਮ ਟਰੀਜ਼ ਤੇ ਇੱਥੇ ਲੱਗੀਆਂ ਵੀ ਹੈਗੀਆਂ ਆ।
ਜੀ।
ਤੇ ਇਹ ਵੀ ਦੇਖ ਲੈ ਪ੍ਰਦੀਪ, ਕਿੰਨਾ ਇਹਨਾਂ ਦੇ ਵਿੱਚ ਗ੍ਰੀਨਰੀ ਆ।
ਜੀ।
ਬਹੁਤ ਹੀ ਖੂਬਸੂਰਤ ਇਸ ਪਾਰਕ ਦਾ ਇੱਕ ਨਜ਼ਾਰਾ ਬੱਝਿਆ ਹੋਇਆ ਆ।
ਤੇ ਸ਼ਾਮ ਨੂੰ ਅਗਰ ਤੁਸੀਂ ਬੈਠਣਾ ਆ ਜਾਂ ਅਗਰ ਦੁਪਹਿਰ ਦੇ ਵਿੱਚ ਹੀ ਆ ਕੇ ਆਪਣਾ ਸਮਾਂ ਗੁਜ਼ਾਰਨਾ ਤਾਂ ਸ਼ੈੱਡ ਬਣੇ ਆ ਜੀ।
ਬਿਲਕੁਲ।
ਤੁਸੀਂ ਸ਼ੈੱਡ ਹੇਠਾਂ ਬੈਠ ਕੇ ਵੀ ਪਾਰਕ ਦੀ ਖੂਬਸੂਰਤੀ ਵੇਖ ਸਕਦੇ ਹੋ।
ਆਪਾਂ ਜੇ ਇਸ ਪਾਥ ਦੇ ਵਿੱਚ ਦੀ ਵਾਪਸੀ ਲੈਂਦੇ ਆ ਤੇ ਫਿਰ ਜਿਹੜਾ ਉਧਰੋਂ ਬਣਿਆ ਹੋਇਆ ਸ਼ੇਡ, ਇੱਕ ਹੱਟ ਟਾਈਪ ਆਪਾਂ ਜੇ ਕਹਿ ਦਈਏ, ਸ਼ਾਮ ਸਵੇਰੇ ਬੈਠ ਕੇ ਜਾਂ ਦੁਪਹਿਰ ਦਾ ਟਾਈਮ, ਚਲੋ ਹੁਣ ਤਾਂ ਨਹੀਂ, ਬਟ ਜੇ ਗੱਲ ਕਰੀਏ ਵਿੰਟਰਸ ਦੀ, ਵਿੰਟਰਸ ਦੇ ਵਿੱਚ ਆਹ ਟਾਈਮ ਜਿਹੜਾ ਬਹੁਤ ਖੂਬਸੂਰਤ ਹੁੰਦਾ ਆ।
ਜੀ। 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 ਬਿਲਕੁਲ।
ਧੁੱਪ ਥੋੜ੍ਹੀ ਮੱਠੀ ਮੱਠੀ ਧੁੱਪ ਜਿਹੜੀ ਆ ਸੇਕਣ ਦਾ। ਤੇ ਇਸ ਟਾਈਮ ਆਪਾਂ ਜੇ ਗੱਲ ਕਰੀਏ ਕਿ ਟੈਂਪਰੇਚਰ ਦੀ, ਟੈਂਪਰੇਚਰ ਮੈਨੂੰ ਲੱਗਦਾ ਕਿ 45 ਕੁ ਡਿਗਰੀ ਇੱਥੇ ਹੋਣਾ ਆ, 43 ਆ। ਬਟ ਹਵਾ ਜਿਹੜੀ ਆ ਨਾ ਪ੍ਰਦੀਪ, ਉਹ ਬਹੁਤ ਹੀ ਖੂਬਸੂਰਤ ਠੰਡੀ ਆ।
ਜੀ।
ਦੇ ਰਮਨ ਨੂੰ ਕਹੀਏ ਕਿ ਆਪ ਪੱਤੇ ਟਰੀਆਂ ਦੇ ਦਿਖਾਲ ਦਿਓ ਹਿੱਲਦੇ, ਕਿ ਇਹਦੇ ਨਾਲ ਸਾਨੂੰ ਉਹ 43 ਡਿਗਰੀ ਜਿਹੜਾ ਟੈਂਪਰੇਚਰ ਆ ਨਾ, ਉਹ ਫੀਲ ਨਹੀਂ ਹੋ ਰਿਹਾ, ਤੰਗ ਨਹੀਂ।
ਉਹ ਤੰਗ ਨਹੀਂ ਕਰ ਰਿਹਾ। ਜੀ।
ਚਲੋ ਪਸੀਨਾ ਆ ਰਿਹਾ ਆ, ਬਟ ਇਹ ਹਵਾ ਦੇ ਨਾਲ ਪਸੀਨਾ ਜਿਹੜਾ ਸਾਡਾ ਆ ਉਹ ਕਿਤੇ ਨਾ ਕਿਤੇ ਉਹ ਖਤਮ ਹੁੰਦਾ, ਕਿਉਂਕਿ ਹਵਾ ਬਹੁਤ ਹੀ ਖੂਬਸੂਰਤ ਚੱਲ ਰਹੀ ਆ। ਤੇ ਇਹ ਹੀ ਜੇ ਧੁੱਪ ਜਿਹੜੀ 43 ਦੀ Chandigarh ਦੇ ਵਿੱਚ ਆ ਨਾ, ਤੇ ਉਹ ਸਾਨੂੰ ਖਾ ਲੈਂਦੀ ਆ, ਪਸੀਨਾ ਆਣ ਕੇ ਬੁਰੀ ਹਾਲਤ ਹੁੰਦੀ ਆ, ਸਕਿਨ ਸਾਡੀ ਬਰਨ ਹੋ ਜਾਂਦੀ ਆ।
ਜੀ।
ਬਟ ਇੱਥੇ ਦੀ ਜਿਹੜੀ ਸ਼ਾਮ ਦੀ 43 ਡਿਗਰੀ ਆ ਨਾ, ਉਹ ਸਾਨੂੰ ਤੰਗ ਨਹੀਂ ਕਰ ਰਹੀ। ਤੇ ਹਵਾ ਇੱਥੇ ਮੈਂ ਜੇ ਧੁੱਪ ਦੇ ਵਿੱਚ ਵੀ ਖੜਾ ਨਾ, ਤੇ ਹਵਾ ਜਿਹੜੀ ਆ ਰਹੀ ਆ, ਬਹੁਤ ਹੀ ਖੂਬਸੂਰਤ ਠੰਡੀ ਠੰਡੀ ਜਿਹੜੀ ਆ ਨਾ ਹਵਾ ਆ। ਤੇ ਜੇ ਮੈਂ ਰਮਨ ਨੂੰ ਕਹਾਂ, ਰਮਨ ਆਹ ਜਿਹੜੀਆਂ ਖਜੂਰਾਂ ਜਿਹੜੀਆਂ ਲੱਗੀਆਂ ਨਾ, ਇਹ ਵੀ ਦਿਖਾਲ ਦੇ, ਕਿਉਂਕਿ ਇਹ ਵੀ ਬਹੁਤ ਇੱਕ ਖੂਬਸੂਰਤ ਹਰ ਇੱਕ ਪੇੜ ਦੇ ਉੱਤੇ ਜਿਹੜੀਆਂ ਨਾ ਇਹ ਲੱਗੀਆਂ ਹੋਈਆਂ ਖਜੂਰਾਂ ਲੱਗੀਆਂ ਹੋਈਆਂ।
ਖਜੂਰਾਂ ਲੱਗੀਆਂ, ਬਿਲਕੁਲ
ਤਾਂ ਕਿਉਂਕਿ ਇਹ ਚਲੋ ਹੁਣ ਉਹ ਤਾਂ ਸੁਸਾਇਟੀ ਦੇ ਜਿਹੜੇ ਓਨਰਸ ਆ, RW ਆ ਜਾਂ ਬਿਲਡਰਸ ਆ, ਹੁਣ ਉਹਨਾਂ ਦੇ ਡਿਪੈਂਡ ਆ ਵੀ ਇਹਨਾਂ ਨੂੰ ਉਹਨਾਂ ਨੇ ਕਰਨਾ ਕੀ ਆ, ਸੁਸਾਇਟੀ ਦੇ ਵਿੱਚ ਇਹ ਯੂਟਿਲਾਈਜ਼ ਕਰਨਗੇ ਜਾਂ ਇਹਨਾਂ ਨੂੰ ਵੇਚ ਕੇ ਜਿੱਦਾਂ ਕਿ ਇਹਦੀ ਆਮਦਨ ਕਰਕੇ ਤੇ ਇਹ ਇਹਨੂੰ ਬੈਕ ਟੂ ਸੁਸਾਇਟੀ ਖਰਚ ਕਰਨਗੇ।
ਜੀ, ਜੀ। ਹੂੰ ਜੀ। ਅੱਛਾ, ਵਧੀਆ ਗੱਲ ਇਹ ਹੈ ਕਿ ਜਿੰਨੇ ਵੀ ਦਰਖਤ ਲੱਗੇ ਆ, ਉਹਨਾਂ ਦੀ ਫੈਲਾਵਟ ਬਹੁਤ ਅੱਛੀ ਹੈ।
ਬਿਲਕੁਲ।
ਜੇ ਤੁਸੀਂ ਦਰਖਤ ਦੀ ਛਾਂ ਵੀ ਬਹਿਣਾ ਆ, ਤੁਸੀਂ ਵੇਖੋ ਕਿ ਆ ਰਸਤੇ ਤੇ ਆਪਾਂ ਚੱਲ ਰਹੇ ਹਾਂ ਤਾਂ ਅੱਧਾ ਰਸਤਾ ਇਸ ਵੇਲੇ ਛਾਂ ਦੇ ਵਿੱਚ ਆ, ਤੇ ਜਿੱਥੇ ਜਿੱਥੇ ਦਰਖਤ ਨਹੀਂ ਲੱਗੇ ਅੱਧਾ ਰਸਤਾ ਧੁੱਪ ਦੇ ਵਿੱਚ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਯਾਨੀ ਗਰਮੀ ਹੋਵੇ ਸਰਦੀ ਹੋਵੇ, ਤੁਹਾਨੂੰ ਦੋਨਾਂ ਚੀਜ਼ਾਂ ਮਿਲਦੀਆਂ।
ਵੈਸੇ ਵੀ ਪ੍ਰਦੀਪ, ਜਿੱਦਾਂ ਪਾਮ ਟਰੀਜ਼ ਜਿਹੜੇ ਆ ਨਾ, ਦੋਨਾਂ ਪਾਸੇ ਲੱਗੇ ਆ ਪਾਥ ਦੇ, ਤੇ ਜਿਹੜੀ ਖੂਬਸੂਰਤੀ ਇਸ ਦਿੱਤੀ ਆ, ਜਿੰਨੇ ਵੀ ਆਪਾਂ ਝਾੜੀਆਂ ਲੱਗੀਆਂ ਹੋਈਆਂ ਆ ਤੇ ਉਹਨਾਂ ਦੀ ਜਿਹੜੀ ਸ਼ੇਪ ਦਿੱਤੀ ਹੋਈ ਆ, ਕਿੰਨੀ ਖੂਬਸੂਰਤ ਇੱਕ ਹੀ ਹੈਗੀ, ਤੇ ਉਹ ਇੱਕ ਹਿਸਾਬ ਦੇ ਨਾਲ ਉਹਨਾਂ ਨੂੰ ਕਿੱਦਾਂ ਲਾਇਆ ਗਿਆ ਆ ਤੇ ਉਹਨਾਂ ਦੀ ਸ਼ੇਪ ਜਿਹੜੀ ਦਿੱਤੀ ਹੈਗੀ, ਬਹੁਤ ਹੀ ਖੂਬਸੂਰਤ ਦੇਖਣ ਨੂੰ ਲੱਗ ਰਹੀ ਆ।
ਜੀ ਜੀ ਜੀ। ਤਾਂ ਦੋਸਤੋ, ਤੁਸੀਂ ਖੁਦ ਵੇਖੋ ਕਿ ਕੋਈ ਵੀ ਇਦਾਂ ਦਾ ਪਾਰਕ ਹੈ, ਪਹਿਲੀ ਗੱਲ ਤਾਂ ਇਦਾਂ ਦੇ ਪਾਰਕ ਆਪਾਂ ਨੂੰ ਵੇਖਣ ਨੂੰ ਘੱਟ ਮਿਲਦੇ ਆ, ਦੂਜੀ ਗੱਲ ਉਹਦੀ ਮੇਨਟੇਨੈਂਸ ਕਰਨੀ।
ਬਿਲਕੁਲ।
ਹੁਣ ਤੁਸੀਂ ਪੂਰੀ ਪਾਰਕ ਵੇਖੋ, ਪਾਰਕ ਬਹੁਤ ਵੱਡੀ ਹੈ, ਪਰ ਫਿਰ ਵੀ ਤੁਹਾਨੂੰ ਕਿਤੇ ਵੀ ਜੋ ਝਾੜੀਆਂ ਲੱਗੀਆਂ ਆਸੇ-ਪਾਸੇ ਉਹ ਤੁਹਾਨੂੰ ਖਰਾਬ ਸ਼ੇਪ 'ਚ ਨਜ਼ਰ ਨਹੀਂ ਆਉਣਗੀਆਂ, ਸਾਰਾ ਕੁਝ ਮੇਨਟੇਨ ਕੀਤਾ ਗਿਆ ਹੈ।
ਜੇ ਪ੍ਰਦੀਪ ਉਧਰਲੇ ਪਾਸੇ ਆਪਾਂ ਬੈਂਚਾਂ ਦੇ ਉੱਤੇ ਨਿਗਾਹ ਮਾਰੀਏ, ਝਾਤ ਮਾਰੀਏ, ਤੇ ਮੈਨੂੰ ਜਿੱਥੇ ਤੱਕ ਲੱਗਦਾ ਕਿ ਲੱਕੜੀ ਉਹ ਯੂਜ਼ ਕੀਤੀ ਹੋਈ ਆ, ਤੇ ਉਹਦਾ ਲੱਕੜੀ ਇਹ ਨਹੀਂ ਹੈਗਾ ਕਿ ਮਟੀਰੀਅਲ ਜਿਹੜਾ ਆ ਇੱਦਾਂ ਦਾ ਆ ਵੀ ਜਿਹੜਾ ਜੇ ਖਰਾਬ ਵੀ ਹੋ ਗਿਆ ਨਾ ਤੇ ਉਹਨੂੰ ਉਹ ਧਰਤੀ ਨੂੰ ਉਹ ਜਿਹੜਾ ਕਹਿੰਦੇ এনवायरमेंਟ ਨੂੰ ਖਰਾਬ ਕਰੂਗਾ, ਕਿਉਂਕਿ ਲੱਕੜੀ ਆ ਤੇ ਲੱਕੜੀ ਦੀ ਚੀਜ਼ ਜਿਹੜੀ ਹੈਗੀ ਛੇਤੀ ਖਰਾਬ ਨਹੀਂ ਹੁੰਦੀ।
ਜੀ ਜੀ ਜੀ
ਜੇ ਖਰਾਬ ਵੀ ਹੁੰਦਾ ਤਾਂ ਲੱਕੜੀ ਜਿਹੜੀ ਆ ਯੂਟਿਲਾਈਜ਼ ਹੋ ਜਾਂਦੀ ਆ।
ਹੋ ਜਾਂਦੀ ਹੈ, ਬਿਲਕੁਲ
ਤੇ ਇੱਧਰਲੇ ਪਾਸੇ ਜਿਹੜਾ ਹੈਗਾ ਚੱਲਦੇ ਆ ਆਪਾਂ ਹੌਲੀ ਹੌਲੀ, ਤੇ ਉੱਥੇ ਵੀ ਬੈਠ ਕੇ ਦੋਸਤਾਂ ਨੇ ਇੱਕ ਵਾਰੀ ਮੈਂ ਰਮਨ ਨੂੰ ਕਹਿੰਦੀ ਆ ਕਿ ਇੱਥੋਂ ਦਿਖਾਲ ਇਸ ਹੱਟ ਦਾ ਨਜ਼ਾਰਾ। ਇਹ ਵੀ ਲੱਕੜੀ ਦਾ ਹੀ ਮਟੀਰੀਅਲ ਜਿਹੜਾ ਆ ਮੋਸਟਲੀ ਇੱਥੇ ਯੂਜ਼ ਕੀਤਾ ਹੋਇਆ ਆ। ਸਭ ਤੋਂ ਤਾਂ ਪ੍ਰਦੀਪ ਗੱਲ ਇਹੀ ਆ ਕਿ ਮੈਟਲ ਨਹੀਂ ਇੱਥੇ ਯੂਜ਼ ਕੀਤੀ, ਉਹ ਮੈਜੋਰਟੀ ਆਫ ਮਟੀਰੀਅਲ ਜਿਹੜਾ ਆ ਉਹ ਦਰਖਤਾਂ ਦਾ, ਲੱਕੜੀ ਦਾ, ਇੱਕ ਨੈਚੁਰਲ ਜਿਹੜੀ ਕੁਦਰਤੀ ਨੈਚੁਰਲ ਲੁੱਕ ਜਿਹੜੀ ਇਹਨੂੰ ਦਿੱਤੀ ਹੋਈ ਹੈ ਨਾ, ਤੇ ਇਹ ਸਭ ਤੋਂ ਵੱਡੀ ਮੈਨੂੰ ਚੀਜ਼ ਇੱਥੇ ਵਿੱਚ ਇਹੀ ਲੱਗੀ ਆ।
ਜੀ ਕੁਦਰਤੀ ਆ ਜੀ
ਕਲਰ ਕੋਡਿੰਗ ਜਿਹੜੀ ਆ ਉਹ ਬਹੁਤ ਖੂਬਸੂਰਤੀ ਦੇ ਨਾਲ ਆ, ਤੇ ਜਿਹੜੇ ਦਰਖਤ ਟਰੀਸ ਲੱਗੇ ਹੋਏ ਆ ਉਹਨਾਂ ਨੂੰ ਵੀ ਬਹੁਤ ਹੀ ਪਲਾਂਟ ਅਪ ਕਰਕੇ ਤੇ ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜਾ ਲਾਇਆ ਆ।
ਜੀ।
ਹੁਣ ਜਿਹੜੇ ਉਹੀ ਮੈਂ ਕਹਿਣ ਲੱਗੀ ਸੀ ਕਿ ਪਾਥ ਜਿਹੜਾ ਆ ਇਹਦੇ ਉੱਤੇ ਵੀ ਘਾਹ ਲਾ ਕੇ ਤੇ ਟਾਈਲਾਂ ਲਾ ਕੇ ਇਹਨੂੰ ਬਹੁਤ ਹੀ ਖੂਬਸੂਰਤ ਬਣਾਇਆ ਆ ਕਿ ਫੀਲਿੰਗ ਦੇ ਦਿੱਤੀ ਆ ਇੱਕ ਨੈਚੁਰਲ ਚੀਜ਼ ਦੀ।
ਹੁਣ ਆਹ ਰਸਤਾ ਹੀ ਵੇਖ ਲਓ ਜੀ।
ਇੱਥੇ ਤੁਸੀਂ ਨੰਗੇ ਪੈਰੀ ਤੁਰੋ, ਤੁਹਾਨੂੰ ਤਾਂ ਵੀ ਵਧੀਆ ਲੱਗੂਗਾ।
ਸਭ ਤੋਂ ਵੱਡੀ ਗੱਲ ਪ੍ਰਦੀਪ ਇਹ ਆ ਕਿ ਜਿਹੜਾ ਲੋਨ ਆ ਨਾ, ਇਹ ਘਾਹ ਵੱਡਾ ਨੀਗਾ ਤੇ ਇਹਦੇ ਉੱਤੇ ਤੁਸੀਂ ਬੇਅਰਫੁੱਟ ਜਾਂਦੇ ਆ ਨਾ, ਤੇ ਉਹ ਵੀ ਬਹੁਤ ਤੁਹਾਡੀ ਸਿਹਤ ਲਈ ਚੰਗਾ।
ਤੇ ਜੀ ਜੀ
ਤੇ ਆਹ ਜਿਹੜੇ ਸਟੂਲ ਦਿੱਤੇ ਹੋਏ ਆ, ਇਹ ਵੀ ਇੱਕ ਦਰਖਤਾਂ ਦੇ ਤਣੇ ਜਿਹੜੇ ਕੱਟ ਕੇ ਬਣਾਏ ਗਏ ਆ।
ਹੂੰ ਜੀ।
ਉਹੀ ਚੀਜ਼ ਜਿੱਥੇ ਕਿ ਹਰ ਇੱਕ ਚੀਜ਼ ਨੂੰ ਨੇਚਰ ਦੇ ਨਾਲ ਜੋੜਿਆ ਗਿਆ ਆ। ਉੱਪਰ ਚੱਲਦੇ ਆ ਤੇ ਫਿਰ ਇਹਦੇ ਜਿਹੜੇ ਪਾਸੇ ਆਸੇ ਬੈਂਚ ਆ, ਇਹ ਵੀ ਸਾਰੇ ਲੱਕੜੀ ਦੇ ਆ।
ਦੋਸਤੋ, ਇਹ ਤੁਹਾਨੂੰ ਪਿੰਡ ਦੀ ਜਿਹੜੀ ਇੱਕ ਸੱਥ ਹੁੰਦੀ ਆ, ਉਹਦੀ ਯਾਦ ਦਿਵਾਉਂਦੀ ਆ। ਇੱਥੇ ਆਵਾਜ਼ ਵੀ ਗੂੰਜ ਰਹੀ ਆ।
ਇਹ ਵੀ ਲੱਕੜੀ ਤੇ ਆ ਵੀ ਲੱਕੜੀ, ਕਿਉਂਕਿ ਥੱਲਿਓਂ ਚਲੋ ਫਲੋਰ ਜਿਹੜਾ ਹੈਗਾ ਇੱਟਾਂ ਦਾ ਲਾਇਆ ਹੋਇਆ ਆ ਤੇ ਰੂਫ ਜਿਹੜੀ ਹੈਗੀ ਉਹ ਵੀ ਦਿਖਾ ਦਿੰਦੇ ਆ ਕਿ ਨੇਚਰ ਜਿਹੜੀ ਨਾਲ ਜੋੜਿਆ ਹੋਇਆ ਆ, ਪੂਰਾ ਇੱਕ ਫੀਲਿੰਗ ਦਿੱਤੀ ਹੋਈ।
ਜੀ।
ਤੇ ਜੇ ਮੈਂ ਰਮਨ ਨੂੰ ਇੱਥੋਂ ਕਹਾਂ ਕਿ ਉਹ ਟਰੀ ਦਾ ਜਿਹੜਾ ਬੈਂਚ ਬਣਾਇਆ ਹੋਇਆ ਤਣੇ ਦਾ, ਉਹ ਦਿਖਾ ਲਓ, ਕਿੰਨਾ ਖੂਬਸੂਰਤ ਲੱਗ ਰਿਹਾ। ਹਰ ਇੱਕ ਚੀਜ਼ ਜਿਹੜੀ ਹੈ ਨਾ ਪ੍ਰਦੀਪ, ਇੱਕ ਨੇਚਰਲ ਜਿੱਦਾਂ ਬਣਾਈ ਹੋਈ ਆ, ਨੇਚਰ ਦੇ ਨਾਲ ਜੋੜੀ ਹੋਈ ਹੈ।
ਬਿਲਕੁਲ, ਤੁਹਾਨੂੰ ਬਿਲਕੁਲ ਨਹੀਂ ਲੱਗਦਾ ਵੀ ਤੁਸੀਂ ਕਿਤੇ ਬਾਹਰ ਆਏ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਨੇਚਰ ਦੇ ਵਿੱਚ ਹੀ ਹੋ।
ਬਿਲਕੁਲ।
ਮੈਡੀਟੇਸ਼ਨ ਕਰਨ ਦੇ ਲਈ ਐਸੀ ਜਗ੍ਹਾ ਬਹੁਤ ਵਧੀਆ ਹੁੰਦੀ ਆ, ਸਵੇਰੇ ਸਵੇਰੇ ਯੋਗਾ ਕਰਨਾ ਅਗਰ।
ਹੁਣ ਆਹ ਜੇ ਗੱਲ ਆਪਾਂ ਕਰਦੇ ਸੀਗੇ ਕਿ ਜਿੱਦਾਂ ਹੁਣ ਇਹ ਆਪਾਂ ਸੱਥ ਦੀ ਕਿ ਇੱਕ ਆਪਾਂ ਬੋਰਡ ਟਾਈਪ ਚੀਜ਼ ਬਣਾ ਲਈ ਆ ਤੇ ਇੱਥੇ ਬੈਠ ਕੇ ਆਨੰਦ ਮਾਣ ਕਰ ਸਕਦੇ ਆ।
ਜੀ
ਆਪਣਾ ਜਿੱਦਾਂ ਕਹਿੰਦੇ ਹੁੰਦੇ ਨਾ ਸੁੱਖ ਦੁੱਖ ਕਰਨ ਆਏ ਆ, ਸਪੈਸ਼ਲੀ ਜਿਹੜੇ ਆ ਪੈਨਸ਼ਨਰਸ ਆ, ਸਾਡੇ ਵਰਗੇ ਏਜ ਦੇ ਜਿਹੜੇ ਹੈਗੇ ਆ, ਵੀ ਘਰਾਂ ਵਿੱਚੋਂ ਧੀਆਂ ਪੁੱਤ ਕਹਿੰਦੇ ਆ ਵੀ ਚਲੋ ਜੀ ਹੁਣ ਤੁਹਾਡਾ ਹੋ ਗਿਆ ਟਾਈਮ, ਸਾਡਾ ਸਿਰ ਖਾਣ ਨਾ ਖਾਵੋ ਤੇ ਨਿਕਲੋ, ਤੇ ਉਹਨਾਂ ਦਾ ਇੱਥੇ ਆਣ ਕੇ ਆਪਣਾ ਸੁੱਖ ਦੁੱਖ ਕਰਨਾ ਜਿਹੜਾ ਆ ਨਾ, ਬਹੁਤ ਹੀ ਇੱਕ ਵਧੀਆ ਇੱਕ ਬੌਂਡਿੰਗ ਜਿਹੜੀ ਆ ਉਹਨਾਂ ਦੀ ਆਪਸੀ ਪਿਆਰ ਪ੍ਰੇਮ ਜਿਹੜਾ ਹੈਗਾ ਆ, ਉਹ ਇੱਦਾਂ ਦੀਆਂ ਥਾਵਾਂ 'ਤੇ ਹੀ ਬਣਦਾ ਆ।
ਜੀ ਜੀ। ਅੱਛਾ, ਅਗਰ ਮਟੀਰੀਅਲ ਦੀ ਗੱਲ ਕਰੀਏ ਤਾਂ ਬਿਲਕੁਲ ਲੱਕੜੀ।
ਲੱਕੜੀ ਟੀਕ ਦੀ ਲੱਗਦੀ ਹੈ ਮੈਨੂੰ ਹੁਣ ਵੀ ਆਹ ਜਿਹੜੀ ਬਹੁਤ ਹੀ ਵਧੀਆ ਟਾਹਲੀ ਦੀ ਸ਼ਾਇਦ ਕਹਿੰਦੇ ਆ ਰਣੋ ਟੀਕ ਨੂੰ ਕੀ ਕਹਿੰਦੇ ਆ ਇੱਥੇ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਕਿ ਮਟੀਰੀਅਲ ਜਿਹੜਾ ਜਿੰਨਾ ਵੀ ਲੱਗਾ ਹੋਇਆ ਇਹ ਨਹੀਂ ਹੈਗਾ ਕਿ ਕੋਈ ਮਾੜੀ ਕੁਆਲਿਟੀ ਦਾ ਆ।
ਜੀ ਜੀ
ਤੇ ਆਹ ਚੀਜ਼ ਜਿਹੜੀ ਪ੍ਰਦੀਪ ਹੁਣ ਮੈਂ ਲੱਗਦਾ ਤਾਂ ਦੇਖਣ ਨੂੰ ਟਰੀ ਵਰਗਾ ਆ,
ਜੀ, ਬਟ ਸੀਮੈਂਟਡ ਵੀ ਹੈ ਜੀ।
ਸ਼ਾਇਦ ਹੋ ਸਕਦਾ ਕਿਉਂਕਿ ਇਹਨੂੰ ਇੱਕ ਲੁੱਕ ਤਾਂ ਨੇਚਰਲ ਦਿੱਤੀ ਹੈ, ਜੇ ਸੀਮੈਂਟ ਵੀ ਲੱਗਾ ਹੋ, ਮਿੱਟੀ ਵੀ ਲੱਗੀ ਹੋਊਗੀ, ਪਰ ਫਿਰ ਵੀ ਇਹ ਜਿਹੜੀ ਖੂਬਸੂਰਤੀ ਜੋ ਬਣਾਈ ਹੋਈ ਆ ਨਾ, ਬਹੁਤ ਹੀ ਵਧੀਆ ਆ। ਜੋ ਇੱਕ ਉਹ ਨੈਚੁਰਲ ਲੁੱਕ ਜਿਹੜੀ ਦਿੱਤੀ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ ਥੱਲੇ ਬੈਠ ਕੇ ਤੁਸੀਂ ਨੇਚਰ ਦੇ ਨਾਲ ਆਪਣੇ ਆਪ ਨੂੰ ਕਨੈਕਟ ਕਰ ਸਕਦੇ ਹੋ ਕਿ ਆਸੇ-ਪਾਸੇ ਜਿਹੜੀ ਹਰਿਆਲੀ ਆ, ਇੱਥੇ ਬੈਠ ਕੇ ਤੁਸੀਂ ਇਸ ਹਰਿਆਲੀ ਨੂੰ, ਬੱਚੇ ਖੇਡਦੇ ਆ, ਬੱਚਿਆਂ ਦੀ ਜਿਹੜੀਆਂ ਕਿਲਕਾਰੀਆਂ ਵੱਜਦੀਆਂ ਖੇਡਦਿਆਂ ਦੀਆਂ, ਉਹ ਸੁਣ ਕੇ ਤੇ ਤੁਹਾਡੇ ਦਾ ਅੱਧਾ ਦੁੱਖ ਜਿਹੜੇ ਹੈਗੇ ਆ ਮੇਰੇ ਹਿਸਾਬ ਦੇ ਨਾਲ ਤਾਂ ਦੂਰ ਹੋ ਜਾਂਦੇ ਆ।
ਜੀ, ਜੀ ਜੀ ਜੀ।
ਤੇ ਆਹ ਜਿਹੜੇ ਕੋਠੀਆਂ ਵਾਲੇ ਪਿਛਲੇ ਕਿੰਨੇ ਕੁ ਲੱਕੀ ਹੋਣਗੇ ਕਿ ਜਿਨ੍ਹਾਂ ਨੂੰ ਇੰਨਾ ਵਧੀਆ ਵਿਊ ਮਿਲਿਆ ਆ।
ਬਿਲਕੁਲ ਜੀ, ਘਰ ਨਿਕਲਦੇ ਸਾਰ ਪਾਰਕ ਹੈ, ਭਾਵੇਂ ਛੱਤ ਤੋਂ ਖੜਾ ਬੰਦਾ ਆਵਾਜ਼ ਮਾਰੀ ਜਾਵੇ, ਆ ਵੀ ਨਿੱਕੇ ਆ ਕੇ ਰੋਟੀ ਖਾ ਲੈ, ਤੇਰਾ ਟਾਈਮ ਹੋ ਗਿਆ।
ਯਾ ਤੇ ਬਿਲਕੁਲ ਬਿਲਕੁਲ, ਬਹੁਤ ਹੀ ਖੂਬਸੂਰਤ ਆ। ਤੇ ਪ੍ਰਦੀਪ, ਦੋਸਤਾਂ ਦੇ ਨਾਲ ਜੋ ਆਪਾਂ ਵਾਅਦਾ ਤਾਂ ਨਹੀਂ ਕਹਿੰਦੇ ਵੀ ਚਲੋ ਇੱਕ ਕਾਈਂਡ ਆਫ ਵਾਅਦਾ ਵੀ ਕਹਿ ਲੈਂਦੇ ਆ, ਇਸ ਸੁਸਾਇਟੀ ਦਾ ਕੀਤਾ ਸੀਗਾ, ਤੇ ਉਮੀਦ ਕਰਦੇ ਆ ਕਿ ਜੋ ਦੋਸਤਾਂ ਨੂੰ ਦਿਖਾ ਲਿਆ, ਦੋਸਤਾਂ ਨੂੰ ਇਹ ਪ੍ਰੋਜੈਕਟ ਬਹੁਤ ਹੀ ਪਸੰਦ ਆਇਆ ਹੋਊਗਾ।
ਜੀ ਜੀ ਜੀ,
ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਇਹ ਆਪਾਂ ਨੂੰ ਇੱਦਾਂ ਦਾ ਪ੍ਰੋਜੈਕਟ Chandigarh ਤੋਂ ਛੱਡ ਕੇ, ਜਿੱਦਾਂ ਮੋਹਾਲੀ ਦੇ ਤੋਂ ਛੱਡ ਕੇ ਆਪਣਾ ਜਿਹੜਾ ਏਰੀਆ ਜ਼ੀਰਕਪੁਰ ਆ ਜਾਂ ਉਸ ਪਾਸੇ ਪੰਜਾਬ ਦੇ ਵਿੱਚ ਮੈਨੂੰ ਇੱਦਾਂ ਦਾ ਕੋਈ ਦੇਖਣ ਨੂੰ ਨਹੀਂ ਮਿਲਿਆ।
ਬਿਲਕੁਲ।
ਜੇ ਸਪੈਸ਼ਲੀ ਗੱਲ ਕਰੀਏ ਤੇ ਪ੍ਰੋਜੈਕਟ ਸ਼ੁਰੂ ਹੋ ਜਾਂਦੇ ਆ, ਉੱਥੇ ਰੋਡਾਂ ਦੀ ਕੋਈ ਲੇਆਊਟ ਨਹੀਂ, ਪਾਈਪ ਵਰਕ ਜਿਹੜੀ ਆ, ਸੀਵਰੇਜ ਸਿਸਟਮ ਕੋਈ ਨਹੀਂ ਪੈਂਦਾ, ਤੇ ਪਹਿਲਾਂ ਸੁਸਾਇਟੀਆਂ ਖੜ੍ਹੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਬਟ ਰੋਡਾਂ ਦੀ ਜਿਹੜੀ ਲੇਆਊਟ ਕੁਛ ਨਹੀਂ ਹੁੰਦੀ।
ਜੀ। ਹੂੰ
ਤੇ ਇਹਦੇ ਵਿੱਚ ਜੋ ਪ੍ਰੋਜੈਕਟ ਦੇਖਣ ਨੂੰ ਮਿਲਿਆ ਕਿ ਪਹਿਲਾਂ ਇਹਨਾਂ ਨੇ ਰੋਡਾਂ ਦੀ ਲੇਆਊਟ ਕੀਤੀ ਆ, ਡਰੇਨੇਜ ਸਿਸਟਮ ਪਾਏ ਹੋਏ ਆ, ਮੈਨੂੰ ਜਿੱਥੇ ਤੱਕ ਲੱਗਦਾ ਕਿ ਸੀਵਰੇਜ ਸਿਸਟਮ ਵੀ ਜ਼ਰੂਰ ਪਾਇਆ ਹੋਊਗਾ।
ਜੀ, ਜੀ। 60 ਫੁੱਟੇ ਰੋਡ ਨੇ ਜੀ, ਮਤਲਬ ਇੰਨੇ ਚੌੜੇ ਰੋਡ ਨੇ।
ਬਿਲਕੁਲ, ਉਹ ਵੀ ਸੁਸਾਇਟੀ ਵਿੱਚ।
ਬਿਲਕੁਲ
ਤੇ ਸਾਡੇ ਤਾਂ ਉੱਥੇ ਜ਼ੀਰਕਪੁਰ ਦੇ ਵਿੱਚ ਜਿਹੜੀਆਂ ਮੇਨ ਰੋਡਾਂ ਉਹ ਵੀ 60 ਫੁੱਟ ਹੈ ਨਹੀਂਗੀਆਂ।
ਜੀ।
ਉਹ 60 ਫੁੱਟ ਦੀ ਥਾਂ ਤਾਂ ਦਿੱਤੀ ਉਹ ਆ, ਬਟ ਘੇਰ ਘੇਰ ਕੇ ਲੋਕਾਂ ਨੇ ਆਪਣੀਆਂ ਉੱਤੇ ਦੁਕਾਨਾਂ ਪਾ ਲਈਆਂ ਜਾਂ ਕੁਛ।
ਉਹਦੇ 33 ਆ ਜੀ, ਤਾਂ ਜਾਂ ਤਾਂ ਲੋਕ ਪਾਰਕਿੰਗ ਵਿੱਚ ਕਰ ਲੈਂਦੇ ਨੇ ਜਾਂ ਉਹਦੇ ਤੇ ਫਿਰ ਖੋਖੇ ਫੜੀਆਂ ਲੱਗ ਜਾਂਦੀਆਂ ਨੇ, ਤੁਰਨ ਨੂੰ ਜਗ੍ਹਾ ਹੀ ਨਹੀਂ ਹੁੰਦੀ, ਤੇ ਬਾਕੀ ਜਿਹੜੀ ਰੋਡ ਹੁੰਦੀ ਆ ਉਹ 'ਚ ਜਾਮ ਲੱਗ ਜਾਂਦਾ
ਬਿਲਕੁਲ ਬਿਲਕੁਲ, ਬਿਲਕੁਲ। ਤੇ ਚਲੋ ਦੋਸਤੋ, ਆਪਣੇ ਜਿੱਦਾਂ ਦੇਖ ਕੇ ਇਸ ਨੂੰ ਵਿਚਾਰ ਜ਼ਰੂਰ ਦੇਣਾ, ਕਿਉਂ ਪ੍ਰਦੀਪ, ਕਿਉਂਕਿ ਪ੍ਰੋਜੈਕਟ ਸਾਨੂੰ ਤਾਂ ਬਹੁਤ ਵਧੀਆ ਲੱਗਾ, ਤੇ ਤੁਹਾਨੂੰ ਇਹ ਪ੍ਰੋਜੈਕਟ ਦੇਖ ਕੇ ਕਿੱਦਾਂ ਲੱਗਾ ਆਪਣੇ ਕਮੈਂਟ ਜ਼ਰੂਰ ਦੇਖ ਕੇ ਦੱਸਣੇ ਆ।
ਜੀ। ਬਿਲਕੁਲ
ਤੇ ਤੁਸੀਂ ਦੱਸਣਾ ਕਿ ਪੰਜਾਬ ਦੇ ਵਿੱਚ ਇਦਾਂ ਦਾ ਪ੍ਰੋਜੈਕਟ ਤੁਸੀਂ ਕਿੱਥੇ ਦੇਖਿਆ, ਜੇ ਦੇਖਿਆ ਤਾਂ ਸਾਨੂੰ ਜ਼ਰੂਰ ਦੱਸਣਾ, ਅਸੀਂ ਵੀ ਉਹ ਪ੍ਰੋਜੈਕਟ ਜਾ ਕੇ ਕਵਰ ਜ਼ਰੂਰ ਕਰਾਂਗੇ। ਕਿਉਂ ਪ੍ਰਦੀਪ?
ਜੀ। ਤਾਂ ਦੋਸਤੋ ਮਿਲਦੇ ਹਾਂ ਜਲਦੀ, ਔਰ ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ ਸੈਰ ਰਾਜਸਥਾਨ ਦੀ। ਸਤਿ ਸ਼੍ਰੀ ਅਕਾਲ।
ਬਿਲਕੁਲ, ਸਤਿ ਸ਼੍ਰੀ ਅਕਾਲ।